ਕਿ ਕਦੇ ਤੁਸੀਂ ਸੋਚਿਆ ਕਿ ਇੱਕ ਦਿਨ ਪਹਿਲਾਂ ਵਿਆਹ ਕਰਾ ਕੇ ਆਈ ਲਾੜੀ ਦੂਸਰੇ ਦਿਨ ਬਾਜ਼ਾਰ ਦੇ ਵਿੱਚ ਘੁੰਮਦੀ ਹੋਵੇ? ਬਿਲਕੁਲ ਜੀ, ਇੱਥੇ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਲਾੜੇ ਨੂੰ ਆਪਣੀ ਇੱਕ ਦਿਨ ਪਹਿਲਾਂ ਵਿਆਹ ਕੇ ਲਿਆਂਦੀ ਲਾੜੀ ਨੂੰ ਬਾਜ਼ਾਰ 'ਚ ਲੈ ਕੇ ਜਾਣਾ ਮਹਿੰਗਾ ਪੈ ਗਿਆ। ਹੁਣ ਤੁਹਾਡੇ ਜ਼ਿਹਨ 'ਚ ਕਈ ਤਰ੍ਹਾਂ ਦੇ ਸਵਾਲ ਆਉਣਗੇ ਕਿ ਲਾੜੀ ਡਿੱਗ ਗਈ ਹੋਣੀ ਜਾਂ ਫਿਰ ਉਸ ਦੇ ਨਾਲ ਕੋਈ ਅਜਿਹਾ ਵਾਪਰ ਗਿਆ ਹੋਵੇਗਾ ਜਿਸ ਦੇ ਉੱਤੇ ਹਾਸਾ ਆਵੇਗਾ, ਪਰ ਬਿਲਕੁਲ ਨਹੀਂ। ਇੱਥੇ ਲਾੜੀ ਲਾੜੇ ਨੂੰ ਵਿਆਹ ਤੋਂ ਦੂਸਰੇ ਦਿਨ ਕਹਿੰਦੀ ਹੈ ਕਿ ਮੈਂ ਬਾਜ਼ਾਰ ਜਾਣਾ ਆ, ਤੁਸੀਂ ਮੈਨੂੰ ਬਾਜ਼ਾਰ ਲੈ ਕੇ ਚੱਲੋ। ਜਦ ਕਿ ਵਿਆਹ ਦੇ ਦੂਸਰੇ ਦਿਨ ਵੀ ਕਈ ਰਸਮਾਂ ਹੁੰਦੀਆਂ ਨੇ। ਉਸ ਤੋਂ ਬਾਅਦ ਲਾੜਾ ਉਸ ਦੀ ਗੱਲ ਮੰਨ ਕੇ ਉਸ ਨੂੰ ਬਾਜ਼ਾਰ ਤਾਂ ਲੈ ਜਾਂਦਾ, ਪਰ ਵਾਪਿਸ ਇਕੱਲਾ ਹੀ ਆਉਂਦਾ। ਉਹ ਕਿਉਂ? ਕਿਉਂਕਿ ਲਾੜੀ ਜਿਹੜੀ ਆ ਅੱਧ ਵਿਚਕਾਰ ਤੋਂ ਹੀ ਫਰਾਰ ਹੋ ਜਾਂਦੀ ਆ। ਤੇ ਲਾੜੀ ਫਰਾਰ ਕਿਸ ਦੇ ਨਾਲ ਹੋਈ ਆ, ਤਾਂ ਆਓ ਤੁਹਾਨੂੰ ਦਿੰਦੇ ਹਾਂ ਇਸ ਦੀ ਪੂਰੀ ਜਾਣਕਾਰੀ। ਅਲੀਗੜ੍ਹ 'ਚ Looteri Dulhan ਦੇ ਕਾਰਨਾਮੇ ਦੇਖਣ ਨੂੰ ਮਿਲੇ। ਵਿਆਹ ਦੇ ਦੂਜੇ ਦਿਨ ਲਾੜੀ ਘਰੋਂ ਲੱਖਾਂ ਰੁਪਏ ਦੇ ਗਹਿਣੇ ਲੈ ਕੇ ਫਰਾਰ ਹੋ ਗਈ। ਪੀੜਤ ਵਿਅਕਤੀ ਮਾਮਲਾ ਦਰਜ ਕਰਵਾਉਣ ਲਈ ਥਾਣੇ ਪਹੁੰਚਿਆ ਤਾਂ ਇਹ ਵਿਆਹ ਇੱਕ ਵਿਚੋਲੇ ਰਾਹੀਂ ਹੋਇਆ ਸੀ। ਲਾੜੀ ਅਤੇ ਉਸਦੇ ਪਰਿਵਾਰ ਦੇ ਮੋਬਾਈਲ ਨੰਬਰ ਬੰਦ ਆ ਰਹੇ ਨੇ। ਪੁਲਿਸ ਤਿੰਨ ਵਿਚੋਲਿਆਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਵੀ ਕਰ ਰਹੀ ਹੈ। ਇਹ ਘਟਨਾ ਜਿਹੜੀ ਆ ਕੁਆਰਸੀ ਥਾਣੇ ਦੇ ਸੁਰਿੰਦਰ ਨਗਰ ਇਲਾਕੇ 'ਚ ਦੋ ਪਰਿਵਾਰਾਂ ਦੀ ਆ, ਜਿੱਥੇ ਕਿ ਪਹਿਲਾ ਮਾਮਲਾ ਕੁਆਰਸੀ ਥਾਣੇ ਦੇ ਸੁਰਿੰਦਰ ਨਗਰ ਦੇ ਦਿਨੇਸ਼ ਨਾਲ ਹੋਇਆ ਅਤੇ ਇਹ ਵਿਆਹ 16 ਮਈ ਨੂੰ ਪੂਜਾ ਨਾਲ ਮੰਦਰ 'ਚ ਹੀ ਹੋਇਆ ਸੀ। ਵਿਆਹ ਦੀ ਵੀਡੀਓ ਵੀ ਬਣਾਈ ਗਈ ਸੀ। ਪੂਜਾ ਰਾਤ ਭਰ ਰੁਕੀ ਅਤੇ ਅਗਲੇ ਦਿਨ ਬਾਜ਼ਾਰ ਜਾਣ ਲਈ ਕਹਿਣ ਲੱਗੀ। ਜਦੋਂ ਉਸ ਨੂੰ ਬਾਜ਼ਾਰ ਲਿਜਾਇਆ ਗਿਆ ਤਾਂ ਲਾੜੀ ਰਸਤੇ ਦੇ ਵਿੱਚ ਭੱਜ ਗਈ ਅਤੇ ਪੂਜਾ ਨੇ ਕਰੀਬ 4 ਲੱਖ ਰੁਪਏ ਦੇ ਗਹਿਣੇ ਪਾਏ ਹੋਏ ਸੀ, ਜਿਹੜੇ ਕਿ ਉਹ ਨਾਲ ਹੀ ਲੈ ਕੇ ਫਰਾਰ ਹੋ ਜਾਂਦੀ ਆ। ਵਿਚੋਲੇ ਬਣ ਵਿਆਹ ਕਰਵਾਉਣ ਵਾਲੇ ਪੂਰੀ ਜ਼ਿੰਮੇਵਾਰੀ ਲੈਂਦੇ ਨੇ। ਦਿਨੇਸ਼ ਨੇ ਦੱਸਿਆ ਕਿ ਕਰੀਬ 4 ਲੱਖ ਰੁਪਏ ਦਾ ਨੁਕਸਾਨ ਉਹਨਾਂ ਦਾ ਹੋ ਚੁੱਕਿਆ। ਵਿਆਹ ਸਮੇਂ ਲਾੜੀ ਦੇ ਨਾਲ ਸਿਰਫ ਉਸ ਦਾ ਭਰਾ ਤੇ ਭਰਜਾਈ ਹੀ ਸਨ, ਜੋ ਕਿ ਫਰਜ਼ੀ ਲੱਗ ਰਹੇ ਸਨ। ਉੱਥੇ ਹੀ ਪੂਜਾ ਦਾ ਮੋਬਾਈਲ ਵੀ ਹੁਣ ਬੰਦ ਆ ਰਿਹਾ ਤੇ ਪੂਜਾ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਹੁਣ ਲਾੜੇ ਦੇ ਕਿੱਥੋਂ ਹੱਥ ਲੱਗੇਗੀ। ਪੀੜਤ ਧਿਰ ਨੇ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਹੈ। ਦੱਸਿਆ ਜਾ ਰਿਹਾ ਹੈ ਕਿ ਵਿਆਹ ਕਰਵਾਉਣ ਦੇ ਨਾਂ ਤੇ ਵਿਚੋਲਿਆਂ ਨੇ ਦੋਵਾਂ ਪਰਿਵਾਰਾਂ ਤੋਂ 80-80 ਹਜ਼ਾਰ ਰੁਪਏ ਨਕਦ ਲਏ ਸੀ। ਹੁਣ ਇਹ ਵੀ ਕਹਿ ਸਕਦਾ ਹੈ ਕਿ ਵਿਚੋਲਿਆਂ ਦੀ ਤਾਂ ਚਾਂਦੀ ਹੀ ਚਾਂਦੀ ਤੇ ਸੋਨਾ ਹੀ ਸੋਨਾ ਬਣ ਗਿਆ, ਪਰ ਇੱਥੇ ਵਿਚਕਾਰ ਫਸ ਗਿਆ ਲਾੜਾ ਪਰਿਵਾਰ। ਪੀੜਤ ਧਿਰ ਨੇ ਪੁਲਿਸ ਤੋਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਕੁਆਰਸੀ ਥਾਣਾ ਇੰਚਾਰਜ ਵਿਜੇਕਾਂਤ ਸ਼ਰਮਾ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਹੈ, ਪੀੜਤ ਪੱਖ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੂਜਾ ਮਾਮਲਾ ਵੀ ਅਲੀਗੜ੍ਹ ਦੇ ਕੁਆਰਸੀ ਥਾਣੇ ਖੇਤਰ ਦਾ ਆ, ਜਿੱਥੇ ਵਿਆਹ ਤੋਂ ਬਾਅਦ ਲਾੜੀ ਗਹਿਣੇ ਲੈ ਕੇ ਫਰਾਰ ਹੋ ਜਾਂਦੀ ਆ। ਵਿਚੋਲੇ ਪੁਸ਼ਪਾ, ਬਬਲੂ ਅਤੇ ਕਮਲੇਸ਼ ਰਾਹੀਂ ਜਲਦਬਾਜ਼ੀ ਦੇ ਵਿੱਚ ਵਿਆਹ ਕਰਵਾਇਆ ਗਿਆ। ਵਿਚੋਲੇ ਲੜਕੀ ਦਿਖਾਉਣ ਲਈ ਖੁਰਜਾ ਦੇ ਚਾਮੁੰਡਾ ਮੰਦਰ ਲੈ ਗਏ।
ਇੱਥੇ ਮੂੰਹ ਦਿਖਾਈ ਤੋਂ ਬਾਅਦ ਲੜਕੀ ਪੱਖ ਨੇ ਤੁਰੰਤ ਵਿਆਹ ਦਾ ਪ੍ਰਸਤਾਵ ਰੱਖਿਆ। ਸੁਰਿੰਦਰ ਨਗਰ ਵਾਸੀ ਮਾਨਵ ਬਾਂਸਲ ਨੇ ਦੱਸਿਆ ਕਿ ਉਸ ਦਾ ਨੇਹਾ ਨਾਲ 14 ਮਈ ਨੂੰ ਖੁਰਜਾ 'ਚ ਹੀ ਵਿਆਹ ਹੋਇਆ ਸੀ। ਲਾੜੀ ਸੁਰਿੰਦਰ ਨਗਰ ਸਥਿਤ ਘਰ ਆ ਗਈ ਸੀ। 2 ਦਿਨ ਰੁਕਣ ਤੋਂ ਬਾਅਦ ਨੇਹਾ ਨੇ ਕਿਹਾ ਕਿ ਸਾਡੇ ਇੱਥੇ ਦਾ ਰਿਵਾਜ ਹੈ ਕਿ 2 ਦਿਨ ਰੁਕਣ ਤੋਂ ਬਾਅਦ ਆਪਣੇ ਪੇਕੇ ਘਰ ਜਾਣਾ ਪੈਂਦਾ ਆ। ਪਤੀ ਤੇ ਸੱਸ ਦੀ ਨਾ ਕਰ ਦਿੱਤੀ, ਪਰ ਲਾੜੀ ਜ਼ੋਰ ਪਾਉਣ ਲੱਗੀ। ਇਸੇ ਦੌਰਾਨ ਉਸਦੇ ਭਰਾ ਤੇ ਭਰਜਾਈ ਦਾ ਫੋਨ ਆਇਆ ਅਤੇ ਉਹ ਲਾੜੀ ਨੂੰ ਲੈਣ ਆਏ। ਜਦੋਂ ਮਾਨਵ ਨੇ ਨੇਹਾ ਨੂੰ ਸਹੁਰੇ ਘਰ ਆਉਣ ਲਈ ਮੋਬਾਈਲ ਤੇ ਫੋਨ ਕੀਤਾ ਤਾਂ ਨੇਹਾ ਨੇ ਕਿਹਾ ਕਿ ਭਰਾ ਅਲੀਗੜ੍ਹ ਤੋਂ ਕੰਮ ਲਈ ਆ ਰਿਹਾ ਆ, ਮੈਨੂੰ ਲੈਣ ਦੇ ਲਈ ਉਸਦੇ ਨਾਲ ਆ ਜਾਓ। ਜਦੋਂ ਨੇਹਾ ਦੇ ਭਰਾ ਨੂੰ ਫੋਨ ਕੀਤਾ ਤਾਂ ਉਸਨੇ ਕਿਹਾ ਕਿ ਉਹ ਰਸਤੇ ਦੇ ਵਿੱਚ ਹੈ ਅਤੇ ਅੱਧੇ ਘੰਟੇ ਦੇ ਵਿੱਚ ਪਹੁੰਚ ਜਾਵੇਗਾ। ਪਰ ਜਦੋਂ ਮੈਂ ਦੁਬਾਰਾ ਫੋਨ ਕੀਤਾ ਤਾਂ ਨਾ ਭਰਾ ਦਾ ਮੋਬਾਈਲ ਅਤੇ ਨਾ ਹੀ ਲਾੜੀ ਦਾ ਨੰਬਰ ਲੱਗਿਆ। ਮਾਨਵ ਬਾਂਸਲ ਨੇ ਦੱਸਿਆ ਕਿ ਨੇਹਾ ਘਰੋਂ ਬਹੁਤ ਸਾਰੇ ਗਹਿਣੇ ਨਾਲ ਲੈ ਗਈ। ਇਸ ਸੰਬੰਧੀ ਥਾਣਾ ਕੁਆਰਸੀ ਦੇ ਵਿੱਚ ਕੇਸ ਦਰਜ ਕਰ ਲਿਆ ਗਿਆ। ਪੀੜਤ ਨੂੰ ਹੁਣ ਨਵੇਂ ਮੋਬਾਈਲ ਨੰਬਰਾਂ ਤੋਂ ਧਮਕੀਆਂ ਵੀ ਮਿਲ ਰਹੀਆਂ ਨੇ, ਜਿਸ ਦੇ ਚੱਲਦੇ ਇਸ ਮਾਮਲੇ ਨੂੰ ਕਈ ਤਰੀਕਿਆਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਪਰ ਇੱਥੇ ਦੱਸ ਦਈਏ ਕਿ ਵਿਆਹ ਦੇ ਵਿੱਚ ਹੁਣ ਧੋਖੇਬਾਜ਼ੀਆਂ ਕਰਨਾ ਇੱਕ ਆਮ ਜਿਹਾ ਮਾਮਲਾ ਹੋ ਗਿਆ। ਇਸ ਦੇ ਉੱਤੇ ਪੱਕੇ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਠੱਲ ਪਾਉਣੀ ਚਾਹੀਦੀ ਹੈ ਤੇ ਅਜਿਹੇ ਲੋਕਾਂ ਨੂੰ ਜਿਹੜੀ ਹੈ ਸਜ਼ਾ ਦੇਣੀ ਚਾਹੀਦੀ ਹੈ, ਜਿਹੜੇ ਲੋਕ ਲੋਕਾਂ ਦੇ ਨਾਲ ਵਿਆਹ ਦੇ ਨਾਮ ਤੇ ਧੋਖਾ ਕਰਦੇ ਨੇ। ਸੋ ਦੇਖਿਆ ਤੁਸੀਂ, ਬਲਕਿ ਅਜਿਹਾ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਆਏ ਹੋਣਗੇ, ਪਰ ਅਜਿਹੇ ਮਾਮਲੇ ਹਰ ਇੱਕ ਨੂੰ ਹੈਰਾਨ ਕਰਦੇ ਨੇ ਕਿ ਅਜਿਹਾ ਲੋਕਾਂ ਦੇ ਮਨ ਦੇ ਵਿੱਚ ਚੱਲਦਾ ਕੀ ਆ। ਜੇਕਰ ਲਾੜੀ ਨੂੰ ਮੁੰਡਾ ਨਹੀਂ ਪਸੰਦ ਸੀ, ਜਾਂ ਅਸੀਂ ਇਹ ਕਹਿ ਸਕਦੇ ਕਿ ਲਾੜਾ ਨਹੀਂ ਪਸੰਦ ਸੀ, ਤਾਂ ਉਹ ਵਿਆਹ ਲਈ ਹਾਂ ਨਾ ਕਰਦੀ, ਪਰ ਇੱਥੇ ਵਿਆਹ ਕਰਵਾ ਕੇ ਆ ਕੇ ਦੂਸਰੇ ਦਿਨ ਲਾੜੇ ਦੇ ਨਾਲ ਹੀ ਬਾਜ਼ਾਰ ਜਾਂਦੀ ਹੈ ਤੇ ਬਾਜ਼ਾਰ ਜਾਂਦੀ ਹੋਈ ਉੱਥੋਂ ਹੀ ਰਫੂ ਚੱਕਰ ਹੋ ਜਾਂਦੀ ਹੈ ਤੇ ਲਾੜੇ ਦੇ ਸੁਪਨੇ ਖੇਰੂ ਖੇਰੂ ਕਰਕੇ ਉਸਦੇ ਸੁਪਨਿਆਂ ਦੇ ਉੱਤੇ ਪਾਣੀ ਫੇਰ ਜਾਂਦੀ ਹੈ। ਅਜਿਹੇ ਮਾਮਲਿਆਂ ਦੇ ਬਾਰੇ ਤੁਹਾਡੀ ਕੀ ਰਾਏ ਆ? ਕਮੈਂਟ ਸੈਕਸ਼ਨ 'ਚ ਰਾਏ ਦੇਣਾ ਨਾ ਭੁੱਲਣਾ।